ਅਲਮਾਰੀ ਦੀ ਚਾਬੀ ਲਾਉਣ ਆਏ ਦੋ ਵਿਅਕਤੀ ਗਹਿਣੇ ਲੈ ਕੇ ਹੋਏ ਫਰਾਰ। ਡੇਰਾਬੱਸੀ ਦੇ ਆਦਰਸ਼ ਨਗਰ ਗਲੀ ਨੰਬਰ ਤਿੰਨ ਵਿੱਚ ਸਥਿਤ ਇੱਕ ਘਰ ਵਿੱਚ ਦੋ ਵਿਅਕਤੀ ਘਰ ਵਿੱਚ ਅਲਮਾਰੀ ਦੀ ਗੁੰਮੀ ਹੋਈ ਨਕਲੀ ਚਾਬੀ ਲਾਉਣ ਦੇ ਬਹਾਨੇ ਦਾਖਲ ਹੋ ਕੇ ਲੱਖਾਂ ਰੁਪਏ ਦੇ ਗਹਿਣੇ ਚੋਰੀ ਕਰਕੇ ਫਰਾਰ ਹੋ ਗਏ ਨੇ। ਪੁਲਿਸ ਨੇ ਸ਼ਿਕਾਇਤ ਮਿਲਣ ਮਗਰੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਦੋਸ਼ੀਆਂ ਦੀ ਤਸਵੀਰ ਘਰ ਵਿੱਚ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ। ਦੱਸ ਦਈਏ, ਥਾਣਾ ਮੁਖੀ ਮਨਦੀਪ ਸਿੰਘ ਦੱਸਿਆ ਕਿ ਸ਼ਿਕਾਇਤ ਮਿਲਣ ਮਗਰੋਂ ਮੌਕੇ ਤੇ ਦੌਰਾ ਕਰਕੇ ਸੀਸੀਟੀਵੀ ਕਬਜ਼ੇ ਵਿੱਚ ਲੈ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਾਡਾ ਨਾ ਅਲਮਾਰੀ ਦਾ ਲੋਕ ਖਰਾਬ ਸੀਗਾ ਜੀ, ਤੇ ਹੀ ਮੈਂ ਲੈਣ ਜਾਣਾ ਸੀਗਾ ਜੀ ਬਾਜ਼ਾਰੋਂ ਸਿਕਲੀਗਰ ਨੂੰ, ਤੇ ਗਲੀ ਦੇ ਵਿੱਚ ਹੀ ਫਿਰ ਰਹੇ ਸੀਗੇ ਦੋ ਬੰਦੇ। ਉਹ ਕੁਦਰਤੀ ਮਤਲਬ ਉਹੀ ਟੱਕਰ ਗਏ ਸਾਨੂੰ, ਤੇ ਜਦੋਂ ਅਸੀਂ ਘਰ ਬੁਲਾਏ ਨਾ, ਸਾਡਾ ਜਿਹੜਾ ਲੋਕ ਖਰਾਬ ਸੀਗਾ, ਚਲੋ ਉਹਨੇ ਖੋਲ ਤਾਂ ਲਿਆ ਜੀ, ਤੇ ਉਹ ਇੱਕ ਹੱਥ ਨਾਲ ਤਾਂ ਲੋਕ ਠੀਕ ਕਰਦਾ ਰਿਹਾ ਤੇ ਦੂਜੇ ਹੱਥ ਨਾਲ ਉਹ ਜਿਹੜਾ ਸਾਡਾ ਮੇਨ ਲੋਕ ਸੀਗਾ, ਲੋਕਰ ਸੀਗਾ ਜਿਹੜਾ, ਉਹਦੇ ਵਿੱਚੋਂ ਹੱਥ ਸਾਫ਼ ਕਰ ਗਿਆ ਜੀ ਉਹ।
ਕੀ ਕੁਛ ਲੈ ਗਿਆ ਜੀ?
ਉਹਦੇ ਵਿੱਚ ਗਹਿਣੇ ਸੀਗੇ ਜੀ, ਮਤਲਬ ਸਤਾਰਾਂ ਗ੍ਰਾਮ ਦਾ ਸ਼ਾਇਦ ਹਾਰ ਹੋਣਾ ਹੈ, ਬਾਰਾਂ ਗ੍ਰਾਮ ਦੇ ਮੇਰੇ ਖਿਆਲ ਤੋਂ ਕਾਂਟੇ ਸੀਗੇ ਜੀ।
ਸੋਨੇ ਦੇ?
ਹਾਂਜੀ, ਚੈਨ ਚੈਨੀਆਂ ਵਗੈਰਾ ਬੜਾ ਕੁਛ ਸੀਗਾ ਜੀ ਉਹਦੇ ਵਿੱਚ। ਹਾਂਜੀ।
ਤੇ ਉਸ ਤੋਂ ਬਾਅਦ ਕੋਈ ਫੁਟੇਜ ਹੈਗੀ ਹੈ?
ਫੁਟੇਜ ਹੈਗੀ ਹੈ ਜੀ ਸੀਸੀਟੀਵੀ। ਹਾਂਜੀ।
ਹੁਣ ਤੁਸੀਂ ਕੀ ਕਰ ਰਹੇ ਹੋ ਫਿਰ? ਕੰਪਲੇਂਟ ਕੀਤੀ ਹੈ?
ਹਾਂਜੀ, ਅਸੀਂ ਹੁਣੇ ਕਰਾ ਕੇ ਆਏ ਜੀ, ਐਫ ਆਈ ਆਰ ਕਰਾ ਕੇ ਆਏ ਹਾਂ ਹੁਣੇ।
ਅੱਛਾ ਜੀ।
ਹਾਂਜੀ।
ਪੁਲਿਸ ਵੱਲੋਂ ਮੌਕਾ ਦੇਖਿਆ ਗਿਆ?
ਹਾਂਜੀ।
ਪੁਲਿਸ ਵੱਲੋਂ ਮੌਕਾ ਦੇਖਿਆ ਗਿਆ? ਪੁਲਿਸ ਘਰੇ ਆਈ ਹੈ?
ਹਾਂਜੀ, ਹੁਣ ਘਰੇ ਗਏ ਆ ਜੀ ਪੁਲਿਸ ਵਾਲੇ।
ਅੱਛਾ।
ਹਾਂਜੀ।
ਨੁਕਸਾਨ ਕਿੰਨੇ ਕੁ ਦਾ ਲੱਗਦਾ ਹੈ?
ਨੁਕਸਾਨ ਦੇਖ ਲਓ ਜੀ, ਹੁਣ ਘੱਟੋ ਘੱਟ ਚਾਰ ਲੱਖ ਦਾ ਹੋਏਗਾ।
ਚਾਰ ਲੱਖ ਦੇ ਕਰੀਬ ਨੁਕਸਾਨ ਹੈਗਾ।
ਹਾਂਜੀ। ਹਾਂਜੀ।
ਤੇ ਉਹਦਾ ਫਿਰ ਪਿੱਛਾ ਪੁੱਛਾ ਕੀਤਾ ਉਹਦਾ ਜੀ ਮਤਲਬ ਕਿ?
ਪਿੱਛਾ ਸਰ ਕੀ ਕਰਨਾ ਸੀ, ਉਹਦੇ ਲੋਕ ਹੀ ਬੰਦ ਕਰਕੇ ਨਾ, ਉਹ ਕਹਿੰਦੇ ਕਹਿੰਦੇ ਇਹਦਾ ਲੀਵਰ ਖਰਾਬ ਹੋ ਰਿਹਾ, ਅਸੀਂ ਲੀਵਰ ਲੀਵਰ ਲੈਣ ਜਾ ਰਹੇ ਹਾਂ ਅਸੀਂ ਸੜਕੋਂ।
ਠੀਕ ਹੈ।
ਤੇ ਸੈਨੇ ਨੂੰ ਮਤਲਬ ਉਹ ਮੁੜ ਕੇ ਨਹੀਂ ਆਏ ਫਿਰ ਬੰਦੇ।
ਕਿਵੇਂ ਘਟਨਾ ਦਾ ਕਿਵੇਂ ਪਤਾ ਲੱਗਿਆ ਤੁਹਾਨੂੰ?
ਇਹ ਘਟਨਾ ਤਾਂ ਪਤਾ ਲੱਗਾ ਨਾ ਸੀ ਜਦੋਂ ਬਾਜ਼ਾਰੋਂ ਬੁਲਾਇਆ ਸੀ ਕਲੀਕਾਰ, ਜਿਹੜਾ ਆਪ- ਸਾਡਾ ਆਪਣਾ ਸੀ ਕਲੀਕਾਰ ਸੀਗਾ ਜੀ। ਉਹਨੇ ਜਦ ਖੋਲ੍ਹਿਆ ਲੋਕ, ਉਹਨੇ ਦੇਖਿਆ ਅੰਦਰ ਤਾਂ ਕੁਛ ਹੈ ਨਹੀਂ, ਤੁਹਾਨੂੰ ਸਾਹ ਤਾਂ ਪਤਾ ਲੱਗਾ ਜੀ ਸ਼ਾਮ ਨੂੰ।
ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਹੈ ਜੀ ਬਈ ਸਾਡਾ ਜਿਹੜਾ ਨੁਕਸਾਨ ਹੋਇਆ ਜੀ, ਉਹਦੀ ਭਰਪਾਈ ਕਰਾਈ ਜਾਵੇ ਜੀ।